ਚਲੋ।
ਗਈ।
ਰੂਪਨਗਰ ਦੇ ਪਿੰਡ ਸੈਫਲਪੁਰ ਦੇ ਦਰਿਆ ਵਿੱਚ ਗੱਡੀ ਸਮੇਤ ਰੁੜਿਆ ਇੱਕ ਵਿਅਕਤੀ, ਗੱਡੀ ਸਵਾਰ ਵਿਅਕਤੀ ਦੀ ਹੋਈ ਮੌਤ। ਨਦੀ ਵਿੱਚ ਅਚਾਨਕ ਪਾਣੀ ਆਉਣ ਕਾਰਨ ਕਾਰ ਕਰੀਬ ਡੇਢ ਕਿਲੋਮੀਟਰ ਤੱਕ ਪਾਣੀ ਵਿੱਚ ਵਹਿ ਗਈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਸਰੂਪ ਸਿੰਘ, ਉਮਰ ਕਰੀਬ ਬਤਾਲੀ ਸਾਲ, ਪਿੰਡ ਲਖੀਮਪੁਰ ਦੇ ਰੂਪ ਵਿੱਚ ਹੋਈ ਹੈ। PUBLIC SPOT NEWS ਦੇ ਨਾਲ ਰੂਪਨਗਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਪ੍ਰਸ਼ਾਸਨ ਨੂੰ ਵੀ ਦੇਖੋ ਜੀ, ਸਾਡਾ ਜਿਹੜਾ ਪਿੰਡ ਸੈਫਲਪੁਰ ਹੈ, ਇਹ ਦੋ ਨਦੀਆਂ ਦੇ ਵਿਚਾਲੇ ਹੈ ਜੀ ਅਤੇ ਦੋਏ ਨਦੀਆਂ 'ਤੇ ਪੁਲ ਨਹੀਂ ਹੈ ਜੀ। ਸਾਡਾ ਕੋਈ ਰਿਸ਼ਤੇਦਾਰ ਅਣਜਾਣ ਵਿਅਕਤੀ ਆਉਂਦਾ, ਉਹ ਇਹ ਬੰਦੇ ਨੇ ਜਾਣ ਕੇ ਗੱਡੀ ਤਾਂ ਨਹੀਂ ਵਾੜੀ ਜੀ, ਆਪਣੀਆਂ ਭੈਣਾਂ ਨੂੰ ਮਿਲਣ ਆਇਆ ਤਾ ਜੀ ਅਤੇ ਨੀਚੇ ਬਾਰਿਸ਼ ਹੋਈ ਨਹੀਂ, ਉੱਪਰ ਬਾਰਿਸ਼ ਹੋਣ ਕਰਕੇ ਨਦੀ ਆ ਗਈ ਜੀ। ਉਹ ਆਪਣਾ ਉਸੀ ਸੁਭਾਅ ਦੇ ਨਾਲ ਗੱਡੀ ਲੈ ਕੇ ਜਾ ਰਿਹਾ ਅਤੇ ਉਹਦੀ ਗੱਡੀ ਇੱਕ ਲੱਖ ਪਾਣੀ ਥੋੜ੍ਹੀ ਜਗ੍ਹਾ ਮਾ ਇਕੱਠਾ ਤਾ ਜੀ ਪਾਣੀ, ਉਹਦੇ ਕਰਕੇ ਗੱਡੀ ਉਹਦੀ ਵਿੱਚ ਵੜ ਗਈ ਜੀ, ਗੱਡੀ ਉਹਦੀ ਹੜ੍ਹ ਗਈ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਸਾਡੀ ਨਦੀਆਂ 'ਤੇ ਵੀ ਇੱਕ ਨਦੀ ਦੀ ਪੁਲ ਲਾਇਆ ਜਾਵੇ। ਸਾਡਾ ਪਿੰਡ ਦੋਨਾਂ ਨਦੀਆਂ ਦੇ ਵਿਚਾਲੇ ਹੈ ਜੀ। ਰੋਪੜ ਨੂੰ ਜਾਈਏ ਤਾਂ ਵੀ ਨਦੀ ਆਉਂਦੀ ਹੈ ਜੀ, ਉਹ ਵੀ ਨਦੀ ਰਸਤਾ ਬੰਦ ਹੁੰਦਾ ਜੀ, ਇੱਧਰ ਨੂੰ ਆਈਏ ਤਾਂ ਵੀ ਨਦੀ ਬੰਦ ਹੈ ਜੀ। ਵੀ ਇਹ ਤੋਂ ਜੋ ਘਟਨਾ ਵਾਪਰ ਗਈ ਵਾਪਰ ਗਈ, ਅੱਗੇ ਵਾਸਤੇ ਕਿਸੇ ਵਿਅਕਤੀ ਦਾ ਨੁਕਸਾਨ ਨਾ ਹੋ ਸਕੇ ਜੀ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਸਾਡੀ ਇੱਕ ਨਦੀ 'ਤੇ ਪੁਲ ਲਾਇਆ ਜਾਵੇ ਜੀ। ਕਿਸੇ ਰਿਸ਼ਤੇਦਾਰ ਬਾਹਰ ਤੋਂ ਆਉਂਦਾ ਜਿਹਨੂੰ ਨਹੀਂ ਪਤਾ ਹੁੰਦਾ ਜੀ, ਅਣਜਾਣ ਵਿਅਕਤੀ ਨੂੰ ਵੀ ਪਾਣੀ ਕਿੰਨਾ ਹੈ ਕਿੰਨਾ ਨਹੀਂ ਜੀ। ਇਹ ਗੱਲ ਹੈ ਜੀ।
ਠੀਕ।
ਬਾਕੀ ਅਸੀਂ ਧੰਨਵਾਦ ਹੋਵਾਂਗੇ ਜੀ ਸਰਕਾਰ ਦੇ, ਸਾਡੀ ਇਹ ਮੰਗ ਨੂੰ ਪੂਰੀ ਕੀਤਾ ਜਾਵੇ।
ਕਰੀਬ ਪੌਣੇ ਦਸ ਵਜੇ ਭਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਕਿ ਅ, ਨਦੀ ਦੇ ਆਪਣੇ ਅ, ਸੈਫਲਪੁਰ ਪਿੰਡ ਲਾਗੇ ਇੱਕ ਸਰੂਪ ਸਿੰਘ ਬੰਦਾ ਅ, ਸਮੇਤ ਕਾਰ ਰੁੜ ਗਿਆ ਤੇ ਮੌਕੇ 'ਤੇ ਪੁੱਜੇ, ਉੱਥੇ ਕਾਫੀ ਲੋਕ ਇਕੱਠੇ ਹੋਏ ਸੀਗੇ। ਸਿਵਲ ਪ੍ਰਸ਼ਾਸਨ, ਐਸ ਡੀ ਐਮ ਸਾਹਿਬ, ਐਕਸੀਅਨ ਮੈਨਿੰਗ, ਉਹਨਾਂ ਦਾ ਸਟਾਫ ਆਏ ਹੋਏ ਸੀਗੇ। ਫਿਰ ਗੋਤਾਖੋਰ ਮੰਗਾਏ। ਕਰੀਬ ਉੱਥੋਂ ਇੱਕ ਡੇ ਕਿਲੋ ਡੇਢ ਕਿਲੋਮੀਟਰ ਥੱਲੇ ਜਾ ਕੇ ਗੱਡੀ ਫਸੀ ਹੋਈ ਸੀ ਤੇ ਜਿਹੜਾ ਸਰੂਪ ਸਿੰਘ ਸੀਗਾ ਇਹ ਮ੍ਰਿਤਕ ਪਾਇਆ ਗਿਆ।
ਇਹ ਕਿਹੜੇ ਪਿੰਡ ਤੋਂ ਰਿਲੇਟਡ ਹੈ ਜੀ ਇਹ?
ਸੈ ਇਹ ਲਖਮੀਪੁਰ।
ਇਹ ਸਾਢੇ ਕੁ ਸੱਤ ਵਜੇ ਗੱਡੀ ਲੈ ਕੇ ਸਾਈਕਲ ਤੋਂ ਆਪਣੇ ਸਾਡੀਆਂ ਉੱਥੇ ਭੈਣਾਂ ਉੱਥੇ ਤੋਂ ਉਹਨਾਂ ਤੋਂ ਆ ਰਿਹਾ ਸੀ ਅਤੇ ਪਾਣੀ 'ਚ ਗੱਡੀ ਨਦੀ 'ਚ ਪਾਣੀ ਆ ਗਿਆ ਵੱਧ ਥੋੜ੍ਹਾ ਜਿਹਾ। ਇਹਨੇ ਗੱਡੀ ਵਾੜਤੀ ਵਿੱਚ, ਗੱਡੀ ਬੰਦ ਹੋ ਗਈ। ਫਿਰ ਫੋਨ ਵੀ ਕਰਦਾ ਰਿਹਾ ਮਤਲਬ ਬੰਦਿਆਂ ਨੂੰ ਗੱਡੀ ਦੇ ਵਿੱਚ ਤਕਰੀਬਨ ਦਸ ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਇਹਦਾ ਗੱਡੀ ਦਾ। ਜਦ ਬੰਦੇ ਬੰਦੇ ਪਹੁੰਚੇ, ਮੁੜ ਕੇ ਤਾਂ ਗੱਡੀ ਦਿਖੀ ਨਹੀਂ ਹੈਗੀ।
ਕਿੰਨੀ ਕੁ ਦੂਰ ਤੋਂ ਜਾ ਕੇ ਲੱਭੀ ਗੱਡੀ?
ਗੱਡੀ ਅੱਧਾ ਕਿਲੋਮੀਟਰ ਲੰਘ ਗਈ ਜੀ ਅੱਗੇ।
ਕਿੱਥੇ ਦਾ ਰਹਿਣ ਵਾਲਾ ਸੀ ਮ੍ਰਿਤਕ, ਕਿਵੇਂ ਡੈਥ ਹੋਈ?
ਲਖਮੀਪੁਰ ਹੈ ਜੀ।
ਗੱਡੀ ਰੇਤੇ ਦੇ ਵਿੱਚ ਫਸ ਗਈ, ਕੀ ਹੋਇਆ ਪਾਣੀ ਗੱਡੀ?
ਬੰਦੇ ਹੋ ਗਏ ਤੇ ਜੀ ਪਾਣੀ ਵਿੱਚ, ਮਤਲਬ ਜਾ ਕੇ ਗੱਡੀ ਕੱਢਣੇ ਲੱਗਿਆ ਤਾਂ ਵੀ ਪਾਣੀ ਥੋੜ੍ਹਾ ਹੈ। ਹਾਂ, ਗੱਡੀ ਬੰਦ ਹੋ ਗਈ, ਲੋਕ ਲੂਕ ਲੱਗ ਗਏ, ਨਾ ਕੋਈ ਟਾਕੀ ਖੁੱਲ੍ਹੀ ਨਾ ਸ਼ੀਸ਼ਾ ਖੁੱਲ੍ਹਿਆ ਕੋਈ। ਕੋਸ਼ਿਸ਼ ਕਰਦਾ ਰਿਹਾ, ਫੋਨ ਵੀ ਕਰਦਾ ਰਿਹਾ, ਦਸ ਮਿੰਟ ਤੱਕ ਫੋਨ ਵੀ ਚੱਲਦਾ ਰਿਹਾ। ਜਾਂ ਗੱਡੀ ਤੈਰਦੀ ਵੀ ਗਈ ਹੈ ਪੰਜਾਹ ਫੁੱਟ ਘੱਟ ਤੋਂ ਘੱਟ ਉੱਪਰ ਉੱਪਰ, ਫਿਰ ਵੀ ਫੋਨ ਕਰਦਾ ਰਿਹਾ ਵੀ ਇੱਕਣਾ ਇੱਕਣਾ ਗੱਡੀ ਹੁਣ ਗਿਰ ਗਈ ਵਿੱਚ।
ਮੌਕੇ 'ਤੇ ਛੇ ਬੰਦੇ ਜਾਣੀ ਉਹ ਗੱਲ ਭੱਜ ਕੇ ਸਾਈਡਾਂ ਪਰ ਗਏ ਵੀ ਚੱਕੀ ਹੈ ਨਾਲ, ਪਰ ਕੋਈ ਫਿਰ ਮੁੜ ਕੇ ਗੱਡੀ ਗਾਹਾਂ ਤਾਂ ਡੁੱਬੇ ਗਈ।
ਕੀ ਅ, ਫਰਿਆਦ ਮੰਗਦੇ ਆ ਤੁਸੀਂ ਪ੍ਰਸ਼ਾਸਨ ਕੋਲੋਂ, ਕੀ ਮੰਗ ਮੰਗਦੇ ਆ ਕਿ ਕਿ ਉੱਥੇ?
ਪ੍ਰਸ਼ਾਸਨ ਕੋਲ ਤਾਂ ਜੀ ਅਸੀਂ ਮੰਗਦੇ ਹਾਂ ਵੀ ਚਲੋ ਹੁਣ ਸਾਡੇ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਵੀ ਬਾਕੀ ਕਿਸੇ ਦਾ ਨਾ ਹੋਵੇ ਉੱਥੇ, ਜਾਂ ਕੋਈ ਪੁਲੀ ਜਾਂ ਪੁਲ ਜਾਂ ਕੋਈ ਵੀ ਇਹੋ ਜਿਹਾ ਕੋਈ ਜੁਗਾੜ ਲਾਉਣਾ ਚਾਹੀਦਾ ਉਹਨਾਂ ਨੂੰ ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਠੀਕ।